Parminder Jhota ਦੇ ਜਿਹੜੇ ਮਾਤਾ ਜੀ ਨੇ, ਉਹ ਵੀ ਦੇਖ ਸਕਦੇ ਹੋ ਵੀ ਉਹਨਾਂ ਨੂੰ ਵੀ ਲੈ ਕੇ ਜਾਇਆ ਜਾ ਰਿਹਾ। Parminder Jhota ਦੇ ਜਿਹੜੇ ਮਾਤਾ ਜੀ ਆ, ਚੱਲਦੀ ਇੰਟਰਵਿਊ ਦੇ ਵਿੱਚ ਜਿਹੜਾ ਉਹਨਾਂ ਨੂੰ ਇਸ ਤਰੀਕੇ ਨਾਲ ਜਿਹੜੇ ਨੌਜਵਾਨ ਪਹੁੰਚੇ ਸੀਗੇ।
ਫਿਰ ਇੰਨੀ ਪੁਲਿਸ ਆ ਗਈ ਦੁਨੀਆ ਭਰ ਦੀ, ਪਰਵਿੰਦਰ ਨੂੰ ਕਹਿੰਦੇ ਤੈਨੂੰ ਕਿਸੇ ਕੀਮਤ ਤੇ ਨਹੀਂ ਜਾਣ ਦਿੰਦੇਗੇ, ਤੇ ਇਸੇ ਕਰਕੇ ਫਿਰ ਮੈਂ ਕਿਹਾ ਚੱਲ ਅਸੀਂ ਤਾਂ ਪਹੁੰਚੀਏ।
Parminder ਝੋਟੇ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਵੀ Parminder Jhota ਅਸਲ ਦੇ ਵਿੱਚ ਕਿੱਥੇ ਆ, ਕਿਉਂਕਿ ਉਹਨਾਂ ਨੇ ਵੀ ਇੱਥੇ ਆਣਾ ਸੀਗਾ। ਤਾਂ ਪਹਿਲਾਂ ਮਾਂ ਤੋਂ ਇਹੀ ਪੁੱਛ ਲੈਂਦੇ ਆ ਵੀ ਪੁੱਤ ਸਹੀ ਆ? ਪਹਿਲੇ ਤਾਂ ਗੱਲ ਸਹੀ ਆ ਨਾ ਇਸ ਟਾਈਮ?
ਹਾਂਜੀ ਹਾਂਜੀ, ਹਾਂ, ਚੜ੍ਹਦੀ ਕਲਾ ਚ ਨੇਗੇ।
ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਹੁਣ ਦੱਸੋ ਵੀ ਤੁਸੀਂ ਅੱਜ ਇੱਥੇ ਪਹੁੰਚੇ ਹੋ ਤੇ Parminder Jhota ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਭਾਨੇ ਸਿੱਧੂ ਦੇ ਹੱਕ ਦੇ ਵਿੱਚ ਸਾਰਿਆਂ ਨੇ ਕਿਹਾ ਸੀ ਅਸੀਂ ਆਵਾਂਗੇ, ਤੇ ਕਿੱਥੇ ਨੇ ਇਸ ਸਮੇਂ ਪਰਮਿੰਦਰ?
ਉਹਨਾਂ ਨੂੰ ਪਰਵਿੰਦਰ ਨੂੰ ਕੱਲ ਤਿੰਨ ਵਜੇ ਦਾ ਅਰੈਸਟ ਕਰਿਆ ਹੋਇਆਗਾ। ਪਰਵਿੰਦਰ ਨੂੰ ਕਹਿੰਦੇ ਕੱਲ ਉਹ ਜਦੋਂ ਆਉਣ ਲੱਗਿਆ ਸੀ, ਕੱਲ ਹੀ ਉਹਨੂੰ ਨਹੀਂ ਆਉਣ ਦਿੱਤਾ। ਤੇ ਅੱਜ ਤਾਂ ਸਾਡੇ ਸਵੇਰ ਦੀ ਰਾਤ ਦੀ ਪੁਲਿਸ ਲੱਗ ਰਹੀ ਸੀ ਬਹੁਤ ਜ਼ਿਆਦਾ। ਮੈਂ ਜਦੋਂ ਗੁਰਦੁਆਰੇ ਆਈ ਤਾਂ ਮੈਨੂੰ ਮੁੰਡਾ ਕਹਿੰਦਾ ਚੱਲ ਆਂਟੀ ਮੈਂ ਤੈਨੂੰ ਗੁਰਦੁਆਰੇ ਲੈ ਕੇ ਚੱਲਦਾ, ਕਹਿੰਦਾ ਪੁਲਿਸ ਬਹੁਤ ਲੱਗੀ ਪਈ ਹੈ ਗਲੀ 'ਚ। ਜਦੋਂ ਮੈਂ ਵਾਪਸ ਮੁੜ ਕੇ ਆਈ, ਇਹ ਆ ਗਏ ਬਾਈ ਹੋਰੇ ਆ ਗਏ ਜਦੋਂ ਸਾਰੇ, ਤਾਂ ਫਿਰ ਇੰਨੀ ਪੁਲਿਸ ਆ ਗਈ ਦੁਨੀਆ ਭਰ ਦੀ, ਪਰਵਿੰਦਰ ਨੂੰ ਕਹਿੰਦੇ ਤੈਨੂੰ ਕਿਸੇ ਕੀਮਤ ਤੇ ਨਹੀਂ ਜਾਣ ਦਿੰਦੇਗੇ। ਤੇ ਇਸੇ ਕਰਕੇ ਫਿਰ ਮੈਂ ਕਿਹਾ ਚੱਲ ਅਸੀਂ ਤਾਂ ਪਹੁੰਚੀਏ। ਅਸੀਂ ਸਾਡੇ ਇਹ ਚਰਖੜੀਆਂ ਤੇ ਅਸੀਂ ਆਰਿਆਂ ਤੇ ਚੜੇ ਹੋਏ ਹਾਂ, ਤੱਤੀਆਂ ਤਵੀਆਂ ਤੇ ਬੈਠੇ ਹੋਏ ਹਾਂ, ਅਸੀਂ ਗੁਰੂ ਸਿੰਘ ਦੇ ਸਿੰਘਾਂਗੇ, ਸਾਨੂੰ ਕਿੰਨਾ ਕੁ ਚਿਰ ਰੋਕ ਰੋਕ ਕੇ ਰੱਖੂਗੀ? ਸਾਡੇ ਹਜ਼ਾਰਾਂ ਦੇ ਮਾਵਾਂ ਪੁੱਤ ਇਹ ਸਾਡੇ ਕੀ ਕਹਿੰਦੇ ਘਰੇ ਬੈਠਿਆਂ ਨੂੰ ਅਰੈਸਟ ਕਰੀ ਜਾਂਦੇ ਨੇ। ਨਸ਼ੇ ਵਾਲੇ ਰੋਜ਼ ਕਹਿੰਦਾ ਪਰਵਿੰਦਰ ਫਲਾਣੇ ਥਾਂ ਫੜ ਲਓ, ਇੱਥੋਂ ਫੜ ਲਓ, ਇੱਥੋਂ ਫੜ ਲਓ, ਇਹ ਕਿਤੋਂ ਨਹੀਂ ਫੜਦੇ। ਭਾਨੇ ਸਿੱਧੂ ਨੇ ਕੀ ਕਰਿਆ ਸੀ? ਉਹ ਤੇ ਝੂਠੇ ਪਰਚੇ ਪਾਈ ਜਾਂਦੇ ਆ, ਪਰਵਿੰਦਰ ਤੇ ਝੂਠੇ ਪਰਚੇ ਪਾਈ ਜਾਂਦੇ ਨੇ।
ਤਾਂ ਤਸਵੀਰਾਂ ਦੇਖ ਰਹੇ ਹੋ ਵੀ ਇੰਟਰਵਿਊ ਜਿਹੜੀ ਆ ਉਹ ਚੱਲ ਰਹੀ ਸੀਗੀ। Parminder Jhota ਦੇ ਜਿਹੜੇ ਮਾਤਾ ਜੀ ਨੇ, ਉਹ ਵੀ ਦੇਖ ਸਕਦੇ ਹੋ ਵੀ ਉਹਨਾਂ ਨੂੰ ਵੀ ਲੈ ਕੇ ਜਾਇਆ ਜਾ ਰਿਹਾ। Parminder Jhota ਦੇ ਜਿਹੜੇ ਮਾਤਾ ਜੀ ਆ, ਚੱਲਦੀ ਇੰਟਰਵਿਊ ਦੇ ਵਿੱਚ ਜਿਹੜਾ ਉਹਨਾਂ ਨੂੰ ਇਸ ਤਰੀਕੇ ਨਾਲ ਜਿਹੜੇ ਨੌਜਵਾਨ ਪਹੁੰਚੇ ਸੀਗੇ। ਇਹ ਤਸਵੀਰਾਂ ਤੁਸੀਂ ਇਸ ਸਮੇਂ ਡੇਲੀ ਪੋਸਟ ਤੇ ਲਾਈਵ ਜਿਹੜੀਆਂ ਨੇ। Parminder ਝੋਟੇ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ ਵੀ Parminder Jhota ਅਸਲ ਦੇ ਵਿੱਚ ਕਿੱਥੇ ਆ, ਕਿਉਂਕਿ ਉਹਨਾਂ ਨੇ ਵੀ ਇੱਥੇ ਆਣਾ ਸੀਗਾ। ਤਾਂ ਪਹਿਲਾਂ ਮਾਂ ਤੋਂ ਇਹੀ ਪੁੱਛ ਲੈਂਦੇ ਆ ਵੀ ਪੁੱਤ ਸਹੀ ਆ? ਪਹਿਲੇ ਤਾਂ ਗੱਲ ਸਹੀ ਆ ਨਾ ਇਸ ਟਾਈਮ?
ਹਾਂਜੀ ਹਾਂਜੀ, ਹਾਂ, ਚੜ੍ਹਦੀ ਕਲਾ ਚ ਨੇਗੇ।
ਚੜ੍ਹਦੀ ਕਲਾ ਦੇ ਵਿੱਚ ਨੇ। ਤੇ ਹੁਣ ਦੱਸੋ ਵੀ ਤੁਸੀਂ ਅੱਜ ਇੱਥੇ ਪਹੁੰਚੇ ਹੋ ਤੇ Parminder Jhota ਹੋ ਗਿਆ, ਲੱਖਾ ਸਿਧਾਣਾ ਹੋ ਗਿਆ, ਭਾਨੇ ਸਿੱਧੂ ਦੇ ਹੱਕ ਦੇ ਵਿੱਚ ਸਾਰਿਆਂ ਨੇ ਕਿਹਾ ਸੀ ਅਸੀਂ ਆਵਾਂਗੇ, ਤੇ ਕਿੱਥੇ ਨੇ ਇਸ ਸਮੇਂ ਪਰਮਿੰਦਰ?
ਉਹਨਾਂ ਨੂੰ ਪਰਵਿੰਦਰ ਨੂੰ ਕੱਲ ਤਿੰਨ ਵਜੇ ਦਾ ਅਰੈਸਟ ਕਰਿਆ ਹੋਇਆਗਾ। ਪਰਵਿੰਦਰ ਨੂੰ ਕਹਿੰਦੇ ਕੱਲ ਉਹ ਜਦੋਂ ਆਉਣ ਲੱਗਿਆ ਸੀ, ਕੱਲ ਹੀ ਉਹਨੂੰ ਨਹੀਂ ਆਉਣ ਦਿੱਤਾ।
ਤੇ ਅੱਜ ਤਾਂ ਸਾਡੇ ਸਵੇਰ ਦੀ ਰਾਤ ਦੀ ਪੁਲਿਸ ਲੱਗ ਰਹੀ ਸੀ ਬਹੁਤ ਜ਼ਿਆਦਾ। ਮੈਂ ਜਦੋਂ ਗੁਰਦੁਆਰੇ ਆਈ ਤਾਂ ਮੈਨੂੰ ਮੁੰਡਾ ਕਹਿੰਦਾ, ਚੱਲ ਆਂਟੀ, ਮੈਂ ਤੈਨੂੰ ਗੁਰਦੁਆਰੇ ਲੈ ਕੇ ਚੱਲਦਾ, ਕਹਿੰਦਾ ਪੁਲਿਸ ਬਹੁਤ ਲੱਗੀ ਪਈ ਹੈ ਗਲੀ 'ਚ। ਜਦੋਂ ਮੈਂ ਵਾਪਸ ਮੁੜ ਕੇ ਆਈ, ਇਹ ਆ ਗਏ, ਬਾਈ ਹੋਰੇ ਆ ਗਏ ਜਦੋਂ ਸਾਰੇ, ਤਾਂ ਫਿਰ ਇੰਨੀ ਪੁਲਿਸ ਆ ਗਈ ਦੁਨੀਆ ਭਰ ਦੀ। ਪਰਵਿੰਦਰ ਨੂੰ ਕਹਿੰਦੇ ਤੈਨੂੰ ਕਿਸੇ ਕੀਮਤ ਤੇ ਨਹੀਂ ਜਾਣ ਦਿੰਦੇਗੇ। ਤੇ ਇਸੇ ਕਰਕੇ ਫਿਰ ਮੈਂ ਕਿਹਾ ਚੱਲ ਅਸੀਂ ਤਾਂ ਪਹੁੰਚੀਏ। ਅਸੀਂ ਸਾਡੇ ਇਹ ਸਾ- ਚਰਖੜੀਆਂ ਤੇ ਅਸੀਂ ਆਰਿਆਂ ਤੇ ਚੜੇ ਹੋਏ ਹਾਂ, ਤੱਤੀਆਂ ਤਵੀਆਂ ਤੇ ਬੈਠੇ ਹੋਏ ਹਾਂ। ਅਸੀਂ ਗੁਰੂ ਸਿੰਘ ਦੇ ਸਿੰਘਾਂਗੇ, ਸਾਨੂੰ ਕਿੰਨਾ ਕੁ ਚਿਰ ਰੋਕ ਰੋਕ ਕੇ ਰੱਖੂਗੀ? ਸਾਡੇ ਹਜ਼ਾਰਾਂ ਦੇ ਮਾਵਾਂ ਪੁੱਤ ਇਹ ਸਾਡੇ ਕੀ ਕਹਿੰਦੇ ਘਰੇ ਬੈਠਿਆਂ ਨੂੰ ਅਰੈਸਟ ਕਰੀ ਜਾਂਦੇ ਨੇ। ਨਸ਼ੇ ਵਾਲੇ ਰੋਜ਼ ਕਹਿੰਦਾ ਪ੍ਰਵਿੰਦਰ ਫਲਾਣੇ ਥਾਂ ਫੜ ਲਓ, ਇੱਥੋਂ ਫੜ ਲਓ, ਇੱਥੋਂ ਫੜ ਲਓ, ਇਹ ਕਿਤੋਂ ਨਹੀਂ ਫੜਦੇ। ਭਾਨੇ ਸਿੱਧੂ ਨੇ ਕੀ ਕਰਿਆ ਸੀ? ਉਹਤੇ ਝੂਠੇ ਪਰਚੇ ਪਾਈ ਜਾਂਦੇ ਆ, ਪਰਵਿੰਦਰ ਤੇ ਝੂਠੇ ਪਰਚੇ ਪਾਈ ਜਾਂਦੇ ਨੇ।
ਤਾਂ ਤਸਵੀਰਾਂ ਦੇਖ ਰਹੇ ਹੋ ਵੀ interview ਜਿਹੜੀ ਆ ਉਹ ਚੱਲ ਰਹੀ ਸੀਗੀ। Parminder Jhota ਦੇ ਜਿਹੜੇ ਮਾਤਾ ਜੀ ਨੇ, ਉਹ ਵੀ ਦੇਖ ਸਕਦੇ ਹੋ ਵੀ ਉਹਨਾਂ ਨੂੰ ਵੀ ਲੈ ਕੇ ਜਾਇਆ ਜਾ ਰਿਹਾ। Parminder Jhota ਦੇ ਜਿਹੜੇ ਮਾਤਾ ਜੀ ਆ, ਚੱਲਦੀ ਇੰਟਰਵਿਊ ਦੇ ਵਿੱਚ ਜਿਹੜਾ ਉਹਨਾਂ ਨੂੰ ਇਸ ਤਰੀਕੇ ਨਾਲ ਜਿਹੜੇ ਨੌਜਵਾਨ ਪਹੁੰਚੇ ਸੀਗੇ, ਇਹ ਤਸਵੀਰਾਂ ਤੁਸੀਂ ਇਸ ਸਮੇਂ ਡੇਲੀ ਪੋਸਟ ਤੇ ਲਾਈਵ ਜਿਹੜੀਆਂ ਨੇ।